ਹਾਂਜੀ ਕਿਸਾਨ ਭਰਾਵੋ, ਤੁਹਾਡਾ ਬਰਾੜ ਫਾਰਮ YouTube channel ਉੱਤੇ, Facebook page ਦੇ ਉੱਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਏ ਜੀ ਆਪਾਂ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ ਵੇਹਣੇ ਆ ਜੀ ਕੀ ਹਿਸਾਬ ਕਿਤਾਬ ਜਾਊਗਾ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਤਰੀਕ ਹੋ ਗਈ ਹੈ ਜੀ ਚੌਵੀ, ਤਰੀਕ ਹੋ ਗਈ ਹੈ ਜੀ ਚੌਵੀ ਤੇ ਵੇਹਣੇ ਚੌਵੀ ਤਰੀਕ ਨੂੰ ਕੀ ਹਿਸਾਬ ਕਿਤਾਬ ਜਾਊਗਾ ਬਈ, ਸ਼ੇਅਰ ਕਰ ਦਿਓ। ਤੇ ਲਓ ਵੀ ਅੱਜ ਆਪਾਂ ਵੇਹਣੇ ਕੀ ਹਿਸਾਬ ਕਿਤਾਬ ਜਾਂਦਾ ਹੈਗਾ।
ਅੰਦਰ ਦੀ ਤੂੜੀ ਬੋਲੋ ਬਾਈ।
ਅੰਦਰ ਦੀ ਤੂੜੀ ਆ,
ਤਿੰਨ ਸੌ ਰੁਪਿਆ, ਤਿੰਨ ਸੌ,
ਤਿੰਨ ਸੌ ਤੋਂ ਸ਼ੁਰੂ ਆ ਕਿਸਾਨ ਭਰਾਵੋ।
ਤਿੰਨ ਸੌ ਰੁਪਿਆ, ਪੰਜ, ਦਸ, ਕਿੱਥੇ ਜਾਣੀ ਆਪਾਂ? ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ,
ਚਾਲੀ,
ਚਾਲੀ, ਪੰਤਾਲੀ,
ਸਾਢੇ ਦਸ,
ਸਾਢੇ ਤਿੰਨ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ, ਤਿੰਨ ਸੌ ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ,
ਦਸ, ਨੱਬੇ, ਚਾਰ ਸੌ, ਦਸ।
ਦਸ, ਪੰਦਰਾਂ, ਚਾਰ ਸੌ ਪੰਦਰਾਂ। ਬੋਲਾਂ ਬਾਈ ਕਿਨੇ?
ਉਹ ਉੱਪਰ ਹੈ।
ਚਾਰ ਸੌ ਪੰਦਰਾਂ ਰੁਪਏ ਬਾਈ।
ਲਓ ਵੀ ਕਿਸਾਨ ਭਰਾਵੋ, ਪਹਿਲਾ ਨਗ ਜੋ ਕਿ ਬਈ ਚਾਰ ਸੌ ਦੇ ਪੰਦਰਾਂ ਰੁਪਈਏ। ਦੂਜਾ ਨਗ ਵੇਹਣੇ ਕਿੱਥੋਂ ਕੁ ਤੱਕ ਜਾਂਦਾ, ਆ ਜਾਓ ਬਈ। ਤੇ ਪਹਿਲਾਂ ਤੇ ਚਾਰ ਸੌ ਦੇ ਪੰਦਰਾਂ ਰੁਪਈਏ ਗਿਆ ਔਰ ਵੀ ਹੁਣ ਦੂਜੇ ਨਗ ਦਾ ਵੇਹਣੇ ਕਿੱਥੋਂ ਕੁ ਤੱਕ ਹਿਸਾਬ ਕਿਤਾਬ ਜਾਂਦਾ। ਤੇ ਬਾਕੀ ਵੀ ਅੱਜ ਚਾਰ ਕੁ ਨਗ ਆਏ ਸੀਗੇ, ਤਰੀਕ ਹੋ ਗਈ ਸੀਗੀ ਚੌਵੀ। ਕਿਸਾਨ ਭਰਾਵੋ, ਜੋ ਆਪਣੇ ਚੈਨਲ ਦੇ ਉੱਤੇ ਨਵੇਂ ਆ ਤੇ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਵੀ ਬਾਕੀ ਵੇਹਣੇ ਹੁਣ ਅੱਜ ਆਪਾਂ ਕੀ ਹਿਸਾਬ ਕਿਤਾਬ ਜਾਊਗਾ, ਆ ਜਾਓ।
ਲੈਣਾ ਨਹੀਂ ਲੈਣੀ ਨਾ ਮੈਂ
ਲਓ ਵੀ ਕਿਸਾਨ ਭਰਾਵੋ, ਦੂਜਾ ਨਗ ਵੇਹਣੇ ਕੀ ਜਾਂਦਾ,
ਬੋਲੋ ਬਾਈ, ਤੂੜੀ ਵੇਖ ਕੇ ਬੋਲੀ ਦਿਓ ਬਾਈ। ਓਏ
ਮੈਂ ਝੋਲਾ ਭਰ ਕੇ ਲਿਆਈ ਨਾ ਉਹ ਡਲਿਆਂ ਦਾ ਆ, ਕਹਿੰਦਾ ਬਈ ਅੰਦਰ ਦੀ ਆ, ਅੰਦਰ ਦੀ ਆਈ ਕਰੀ ਉੱਤੇ ਸਾਡੀਆਂ
ਓਏ ਸਾਰੇ ਬੰਦੇ ਇੱਕੋ ਜਿਹੇ ਥੋੜੇ ਹੁੰਦੇ ਆ। ਮਹੀਨਾ ਆ ਗਿਆ ਮੈਨੂੰ ਉਹਦੇ ਨੂੰ ਲੱਤ ਲਾਂਦਾ ਆ।
ਇੰਨੀ ਬਾਲ ਗੱਲ ਕਰਨ ਆਇਆ ਕਿੱਥੇ ਰੌਲਾ ਤਾਂ ਨਹੀਂ ਪਿਆ।
ਦੂਜਾ ਨਗ ਵੇਹਣੇ ਕਿਸਾਨ ਭਰਾਵੋ।
ਇਹ ਕੰਮ ਬੋਲੋ ਬਈ ਆਦਾ ਨਹੀਂ ਆ।
ਆ ਵੀ ਲਾ ਕੇ ਆਇਆ ਇਹਨੂੰ ਪੁੱਛ ਲਾ।
ਬੋਲੋ ਓਏ,
ਇਹਦੀ ਤੂੜੀ ਤਾਂ ਨਹੀਂ ਮਾੜੀ ਜਾਂਦਾ।
ਹਾਂ,
ਲਈ ਆਪਾਂ
ਨਹੀਂ, ਮਿੱਟੀ ਘਟਾ ਤਾਂ ਨਹੀਂ ਹੁੰਦਾ ਤੇ ਰੰਗ ਇਹੋ
ਤੇ ਕੰਧ ਕੁੰਧ ਨਾਲੋਂ ਮੰਨ ਜਾਂਦੇ ਆਪਾਂ ਵੀ ਇਹਦਾ।
ਹਾਂ ਬੋਲ ਬਾਈ।
ਸਾਢੇ ਤਿੰਨ ਸੌ ਦਾ ਰੱਖ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬੋਲਾਂ ਬਾਈ ਕਿਨੇ? ਪਚਵੰਜਾ, ਸੱਠ, ਤਿੰਨ ਸੌ ਸੱਠ ਰੁਪਏ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ, ਚਾਰ ਸੌ ਪੰਜ, ਚਾਰ ਸੌ ਪੰਜ ਰੁਪਏ। ਬੋਲਾਂ ਬਾਈ ਕਿਨੇ?
ਦਸ।
ਦੇ ਬਾਈ ਨੂੰ ਹੁਣ।
ਚਾਰ ਸੌ ਦਸ ਰੁਪਏ ਬੋਲਾਂ ਬਈ ਕਿਨੇ? ਚਾਰ ਸੌ ਦਸ।
ਲੋ ਵੀ ਕਿਸਾਨ ਭਰਾਵੋ, ਦੂਜਾ ਨਾਗ ਜੋ ਕਿ ਚਾਰ ਸੌ ਤੇ ਦਸ ਰੁਪਏ, ਚਾਰ ਸੌ ਤੇ ਬਈ ਦਸ ਰੁਪਏ ਦੂਜਾ ਨਾਗ ਹੋ ਚੁੱਕਿਆ। ਨਾਗ ਇੱਧਰ ਕਿਸਾਨ ਭਰਾਵੋ ਦੋ ਰਹਿ ਚੁੱਕੇ ਆ। ਇਹਨਾਂ ਦੋਵਾਂ ਨਾਗਾਂ ਦਾ ਕਿਸਾਨ ਭਰਾਵੋ ਵੇਨੇ ਕਿੱਥੋਂ ਕਿਤੇ ਕਰ ਕੀ ਹਿਸਾਬ ਕਿਤਾਬ ਜਾਂਦਾ। ਤੇ ਬਈ ਜਿਹੜੇ ਆਪਣੇ ਨਾਲ ਜੁੜਿਆ ਕਿਸਾਨ ਭਰਾ ਬਈ ਸਬਸਕ੍ਰਾਈਬ ਕਰ ਲਿਆ ਕਰੋ। ਬਾਕੀ ਵੇਹਣੇ ਆ ਜਾਓ ਬਈ ਕੀ ਹਿਸਾਬ ਕਿਤਾਬ ਜਾਂਦਾ ਕਿਸਾਨ ਭਰਾਵੋ।
ਮਨ ਵੇਖਾ ਚਾਰ।
ਅੰਦਰ ਦੀ ਤੂੜੀ ਆ ਬਈ, ਇੱਕ ਸਾਰ ਜੇਬ ਦੀ ਨਾ ਉਹ ਵੀ ਜ਼ਿੰਮੇਵਾਰੀ ਮੇਰੀ, ਇੱਕ ਪਾਰਟੀ ਵੀ ਮਾੜੀ ਨਿਕਲੇ ਤਾਂ।
ਤੇਰੀ ਕਿਵੇਂ ਹੋਊਗੀ? ਮੇਰੀ ਹੋਊਗੀ, ਹੋਰ ਦੱਸ।
ਨਹੀਂ ਯਾਰ, ਸਹੀ ਗੱਲ।
ਇਹਦੇ ਰੱਖ ਚਾਰ ਸੌ ਵੀਹ।
ਚਾਰ ਸੌ ਵੀਹ ਰੁਪਏ,
ਚਾਰ ਸੌ ਵੀਹ ਕਰਤੀ ਬਾਈ ਨੂੰ।
ਚਾਰ ਸੌ ਵੀਹ ਰੁਪਏ,
ਨੱਪਦੀ ਬਈ ਕਿੱਲੀ ਚਾਰ ਸੌ ਵੀਹ, ਸਿੱਧਾ ਚਾਰ ਸੌ ਵੀਹ, ਪੱਚੀ
ਚਾਰ ਸੌ ਵੀਹ ਰੁਪਏ, ਪੱਚੀ,
ਤੀਹ ਕਰ,
ਠੋਕੇ।
ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ,
ਪੈਂਤੀ, ਚਾਲੀ ਕਰ, ਪੰਤਾਲੀ ਕਰ, ਸਾਢੇ ਚਾਰ ਪਚਵੰਜਾ। ਹੁਣ ਦੇ ਬਾਈ ਨੂੰ, ਆਪਾਂ ਕੱਲ ਨੂੰ ਆ ਜਾਂਗੇ। ਹਾਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਚੰਗੀ ਤੂੜੀ। ਚਾਰ ਸੌ ਪਚਵੰਜਾ ਬੋਲਾਂਗੇ ਨਾ, ਚੱਲ ਵੀ ਚਾਰ ਸੌ ਪਚਵੰਜਾ ਹੀ ਨੇ।
ਲਓ ਵੀ ਕਿਸਾਨ ਭਰਾਵੋ, ਚਾਰ ਸੌ ਤੇ ਪਚਵੰਜਾ ਰੁਪਈਏ ਬਈ ਇਹ ਨਾ ਕਿ ਸੀਗਾ ਜਿਹੜਾ ਇਹ ਚਾਰ ਸੌ ਤੇ ਪਚਵੰਜਾ ਰੁਪਈਏ ਬਈ, ਸਿਰਾ ਰੇਟ ਚਾਰ ਸੌ ਪਚਵੰਜਾ ਗਿਆ ਬਈ। ਵੇਣੇ ਦੂਗਾ ਵੀ ਦੂ ਰੇਟ ਵਾਧਾ ਕੇ ਘਟਦਾ ਬਈ, ਹੁਣ ਚਾਰ ਸੌ ਤੇ ਪਚਵੰਜਾ ਰੁਪਈਏ ਤੇ ਕਰਦਾ ਬਈ ਜਾ ਚੁੱਕਿਆ। ਬਾਕੀ ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆ, ਜਰੂਰ ਵੀ ਸਬਸਕ੍ਰਾਈਬ ਕਰ ਲਿਓ ਬਈ। ਤੂੜੀ ਬਈ ਕਾਲੀ ਹੈ ਤੂੜੀ ਜੀ, ਰੰਗ ਵੀ ਇਹਦਾ ਵਟਿਆ ਹੋਇਆ। ਤੇ ਬਾਕੀ ਬਈ ਵੇਹਣੇ ਆ ਕਿਸਾਨ ਭਰਾਵੋ, ਆਜੋ ਕੀ ਹਿਸਾਬ ਕਿਤਾਬ ਜਾਂਦਾਗਾ। ਸ਼ੇਅਰ ਜਰੂਰ ਕਰ ਦਿਓ ਕਿਸਾਨ ਭਰਾਵੋ। ਤੂੜੀ ਬਾਹਰ ਦੀ ਆ, ਦਿਸੀ ਜਾਂਦੀ ਆ। ਹਾਂ ਆਵੇ ਬਈ ਤੂੜੀ ਚੈੱਕ ਕਰੋ ਕਿਸਾਨ ਭਰਾਵੋ, ਤੁਹਾਡੇ ਸਾਹਮਣੇ ਹੀ ਆ। ਬਾਕੀ ਚਾਰ ਨਾਗ ਆਏ ਸੀ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਲਓ ਬਈ ਹਜੇ ਬਾਈ ਕੇਬਲ ਉੱਥੇ ਹੀ ਖੜਾ ਹੈਗਾ। ਲਓ ਬਈ ਤੁਰ ਪਿਆ ਬਾਈ ਕੇਬਲ ਉਧਰਲੇ ਪਾਸੇ ਨੂੰ। ਜਿਹੜੇ ਕਿਸਾਨ ਭਰਾ ਨਵੇਂ ਆ ਤੇ ਸਬਸਕ੍ਰਾਈਬ ਕਰੀ ਚੱਲਿਓ ਆਪਣੇ YouTube channel, Facebook page ਨੂੰ।
ਖਾਲੀ ਇੱਥੇ ਨਾਲ ਵੀ ਬਾਈ।
ਹਾਂ ਬਾਈ, ਇਹ ਨਾ ਐਵੇਂ ਝੂਠ ਮਾਰਨਾ ਗਲਤ ਗੱਲ।
ਚੱਕੋ ਇੱਕ ਜੇ ਨਾ।
ਆ ਜਾ ਭੁੱਲਿਆ ਤੇਰਾ।
ਬੱਲੇ ਲਾ ਵੇ। ਚਲਾ ਵਧੀਆ ਜੀ।
ਕੋਈ ਨਹੀਂ।
ਲੋ ਵੀ ਇਹ ਤੂੜੀ ਮੁਸ਼ਕਲ ਆ ਵੀ ਬਾਹਰ ਦੀ ਤੂੜੀ ਸੀਗੀ ਵੀ, ਰੰਗ ਬਹੁਤ ਜ਼ਿਆਦਾ ਇਹਦੇ ਵਟਿਆ ਵਿਆ ਤੇ ਮੁਸ਼ਕਲ ਆ ਵੀਆਂ ਦੇ। ਤੇ ਬਾਈ ਬਹੁਤ ਬਹੁਤ ਧੰਨਵਾਦ ਸਾਡੇ YouTube channel ਦੇ ਨਾਲ ਜੁੜਨ ਵਾਸਤੇ। ਜਿਹੜੇ ਵੀਰ ਭਰਾ ਨਵੇਂ ਆ ਸਬਸਕ੍ਰਾਈਬ ਕਰ ਲਿਓ। ਧੰਨਵਾਦ ਬਾਈ।